ਭਗਤ ਸਿੰਘ ਜੇ ਕੱਲ ਆ ਜਾਂਦੇ ਤਾਂ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਵੀ ਫੜ ਕੇ ਜੇਲ੍ਹ 'ਚ ਤੁੰਨ ਦੇਣਾ ਸੀ।
ਇੱਕ ਸਵਾਲ ਮੇਰਾ ਬੜਾ ਗੰਭੀਰ ਹੈ। ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿੰਦੇ ਰਹੇ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਭਗਤ ਸਿੰਘ ਵਾਲੀ ਪੱਗ ਬੰਨ੍ਹਦੇ ਹਾਂ, ਭਗਤ ਸਿੰਘ ਵਾਲਾ ਨਾਅਰਾ ਲਾਉਂਦੇ ਹਾਂ।
ਜੀ।
ਕੱਲ ਜਦੋਂ ਕਿਸਾਨਾਂ ਦੀ ਫੜੋ ਫੜੀ ਹੋਈ, 80-80 ਸਾਲ ਦੇ ਕਿਸਾਨ ਫੜੇ, ਮੰਨ ਲਓ ਕੱਲ ਭਗਤ ਸਿੰਘ ਜੀ ਆ ਜਾਂਦੇ ਤਾਂ ਉਹ ਕੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਥਾਪੀ ਦਿੰਦੇ, ਸ਼ਾਬਾਸ਼ ਦਿੰਦੇ ਜਾਂ ਕੁਝ ਹੋਰ ਕਰਦੇ?
ਭਗਤ ਸਿੰਘ ਜੇ ਕੱਲ ਆ ਜਾਂਦੇ ਤਾਂ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਵੀ ਫੜ ਕੇ ਜੇਲ੍ਹ 'ਚ ਤੁੰਨ ਦੇਣਾ ਸੀ। ਹੈ ਉਹਨਾਂ ਦੀਆਂ ਲਿਖਤਾਂ ਪੜ੍ਹ ਲਓ, ਉਹ ਤਾਂ ਕਹਿੰਦੇ ਰਾਜ ਹੀ ਕਿਸਾਨਾਂ ਤੇ ਮਜ਼ਦੂਰਾਂ ਦਾ ਹੋਣਾ ਚਾਹੀਦਾ, ਕਾਰਪੋਰੇਟਾਂ ਦਾ ਨਹੀਂ ਹੋਣਾ ਚਾਹੀਦਾ। ਤੇ ਭਗਵੰਤ ਮਾਨ ਸਾਹਿਬ ਕਿਹਨੂੰ ਦੇ ਰਹੇ ਨੇ? ਪੰਜਾਬ ਦੀਆਂ ਸੜਕਾਂ ਕਿਹਨੂੰ ਦਿੱਤੀਆਂ? ਜਿਹੜੇ ਸੈਲੋ ਬਣਾ ਕੇ ਉਹ ਕਿਹਨੂੰ, ਉਹ ਲੋਕਾਂ ਨੂੰ ਦੇ ਰਹੇ ਆ? ਕਿਉਂਕਿ ਜਿਹੜੇ ਭਗਵੰਤ ਸਿੰਘ ਨੇ ਉਸ ਕੁਰਸੀ ਤੇ ਬੈਠੇ ਨੇ ਜਿਹੜੇ ਉਦੋਂ ਅੰਗਰੇਜ਼ ਬੈਠੇ ਸੀ। ਅੰਗਰੇਜ਼ ਵੀ ਇਹੀ ਕਹਿੰਦੇ ਸੀ, ਤੁਹਾਨੂੰ ਅਸੀਂ ਫਲਾਣਾ ਕੰਮ ਨਹੀਂ ਕਰਨ ਦਿੰਦੇ, ਉੱਥੇ ਪਾਬੰਦੀਆਂ ਲਾਉਂਦੇ ਸੀ, ਜਲਿਆਂ ਵਾਲੇ ਬਾਗ ਦੇ ਵਿੱਚ ਰੈਲੀ ਕਰਦਿਆਂ ਤੇ ਗੋਲੀਆਂ ਮਾਰੀਆਂ ਸੀ। ਤੇ ਅੱਜ ਜਦੋਂ ਸੱਤਾ 'ਚ ਭਗਵੰਤ ਮਾਨ ਸਾਹਿਬ ਖੁਦ ਨੇ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ, ਤਾਂ ਅੱਜ ਭਗਤ ਸਿੰਘ ਵੀ ਸਾਹਮਣੇ ਖੜਾ ਹੁੰਦਾ ਤੇ ਸਭ ਤੋਂ ਪਹਿਲਾਂ ਜੇਲ੍ਹ 'ਚ ਚੁੱਕ ਕੇ ਭਗਤ ਸਿੰਘ ਨੂੰ ਸੁੱਟਣਾ ਸੀ, ਕਿਉਂਕਿ ਭਗਤ ਸਿੰਘ ਨੂੰ ਇਹੀ ਮੰਗ ਕਰਨੀ ਸੀ, ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਨਾ ਸਾਡਾ ਰਾਈਟ ਹੈ। ਭੁੱਖ ਹੜਤਾਲ ਵੀ ਭਗਤ ਸਿੰਘ ਵਰਗਿਆਂ ਨੇ ਜੇਲ੍ਹ ਅੰਦਰ ਰੱਖੀ। ਭਗਤ ਸਿੰਘ ਨੇ ਕਹਿਣਾ ਸੀ, ਇਹ ਪੰਜਾਬ ਦੇ ਹੱਕ ਨੇ, ਆ ਭਾਈ ਪੰਜਾਬ ਦੀਆਂ ਮੰਗਾਂ ਨੇ, ਪੰਜਾਬ ਦਾ ਪਾਣੀ ਹੈ, ਪੰਜਾਬ ਦੀ ਫਸਲ ਹੈ, ਇਹਨੂੰ ਬਚਾਓ। ਜਦੋਂ ਇਹ ਸਵਾਲ ਉਠਾਉਣੇ ਸੀ ਤਾਂ ਉਦੋਂ ਫਿਰ ਭਗਤ ਸਿੰਘ ਜੇਲ੍ਹ 'ਚ ਹੋਣਾ ਸੀ, ਕਿਉਂਕਿ ਜਨਰਲ ਡਾਇਰ ਦੀ ਜਗ੍ਹਾ ਤੇ ਬੈਠੇ ਨੇ ਮੁੱਖ ਮੰਤਰੀ ਸਾਹਿਬ, ਜਿਹੜੇ ਕਹਿੰਦੇ ਮੈਂ ਨਹੀਂ ਗੱਲ ਸੁਣਦਾ। ਜਦੋਂ ਉਹ ਮੀਡੀਆ 'ਚ ਕਹਿੰਦੇ ਨੇ, ਲੋਕਾਂ ਨੇ ਪੁੱਛਿਆ, ਮੀਡੀਆ ਕਰਮੀਆਂ ਨੇ ਪੁੱਛਿਆ ਵੀ ਨਾਰਾਜ਼ ਹੋ ਗਏ ਨੇ, ਕਹਿੰਦਾ ਹੁੰਦੇ ਤੇ ਹੋ ਜਾਣ। ਉਹ ਕਹਿੰਦੇ ਨਹੀਂ, ਤੁਸੀਂ ਨਾਰਾਜ਼ ਹੋ ਗਏ। ਮੈਂ ਕਹਿੰਦਾ ਮੈਂ ਤਾਂ ਹੋਊਂਗਾ, ਮੈਂ ਤਾਂ ਦੂਜਿਆਂ ਦਾ ਜਿਹੜਾ ਜ਼ਿੰਮੇਵਾਰ ਆ। ਜੇ ਦੂਜਿਆਂ ਦੇ ਤੁਸੀਂ ਜ਼ਿੰਮੇਵਾਰ ਹੋ 3.5 ਕਰੋੜ ਲੋਕਾਂ ਦੇ, ਤੇ ਭਗਵੰਤ ਮਾਨ ਜੀ ਇਹ ਦੱਸੋ ਉਹਦੇ 'ਚ ਮਜ਼ਦੂਰ ਕਿੰਨੇ ਪਰਸੈਂਟ ਨੇ, ਉਹਦੇ 'ਚ ਕਿਸਾਨ ਕਿੰਨੇ ਪਰਸੈਂਟ ਨੇ? ਜੇ ਤੁਸੀਂ 3.5 ਕਰੋੜ ਲੋਕਾਂ ਦੇ ਕਸਟੋਡੀਅਨ ਹੈਗੇ ਹੋ ਤੇ ਫਿਰ ਉਹ 'ਚ ਕਿਸਾਨ ਮਜ਼ਦੂਰ ਨਹੀਂ ਹੈਗੇ? ਸੋ ਇਹ ਲੋਕਾਂ ਤੋਂ ਪਿੱਠ ਘੁਮਾ ਲਈ, ਭਗਤ ਸਿੰਘ ਤੋਂ ਪਿੱਠ ਘੁਮਾ ਲਈ ਤੇ ਜਨਰਲ ਡਾਇਰ ਵੱਲ ਕਰ ਲਈ, ਦਿੱਲੀ ਵੱਲ ਤੇ ਅਮਿਤ ਸ਼ਾਹ ਵੱਲ ਕਰ ਲਈ।
ਤੁਹਾਨੂੰ ਕੀ ਲੱਗਦਾ ਕਿ ਕੱਲ ਜੇ ਸ਼ਹੀਦ ਭਗਤ ਸਿੰਘ ਹੁੰਦੇ ਤਾਂ ਉਹ ਕਿਸਾਨਾਂ ਵਾਲੇ ਪਾਸੇ ਖੜਦੇ ਕਿ ਸਰਕਾਰ ਨਾਲ, ਭਗਵੰਤ ਮਾਨ ਸਾਹਿਬ ਨਾਲ ਖੜਦੇ?
ਜੀ। ਯਾਰ ਕਮਾਲ ਕਰਦੇ ਹੋ, ਜੇ ਭਗਤ ਸਿੰਘ ਹੁੰਦੇ ਤੇ ਭਗਤ ਸਿੰਘ ਹੁੰਦੇ ਨਹੀਂ, ਭਗਤ ਸਿੰਘ ਹੈ, ਉਹ ਕਾਰਪੋਰੇਟਾਂ ਨੂੰ ਦੇ ਰਹੇ ਆ। ਸਿੱਖਿਆ ਨੀਤੀ ਨਵੀਂ ਬਣਾ ਕੇ ਕੇਂਦਰ ਨੇ ਸਾਡੇ ਤੋਂ ਸਾਰੀ ਸਿੱਖਿਆ ਤੇ ਸਿੱਖਿਆ ਅਦਾਰੇ ਖੋਹ ਰਹੀ ਹੈ, ਤੇ ਭਗਵੰਤ ਮਾਨ ਸਾਹਿਬ ਉਹਦੇ ਵੱਲ ਇੱਕ ਸ਼ਬਦ ਨਹੀਂ ਬੋਲਦੇ। ਤੇ ਇਹ ਭਗਵੰਤ ਮਾਨ ਜਿਹੜੇ ਭਗਤ ਸਿੰਘ ਨੇ ਉਹ ਤੇ ਅੱਜ ਵੀ ਬੋਲ ਰਹੇ ਨੇ। ਉਹ ਤਾਂ ਕਹਿੰਦੇ ਨੇ ਕਿ ਦੁਨੀਆ ਭਰ ਦੇ ਕਿਸਾਨ ਮਜ਼ਦੂਰੋ ਇੱਕ ਹੋਵੋ ਤੇ ਸਾਮਰਾਜਵਾਦ ਮੁਰਦਾਬਾਦ ਕਰੋ। ਇਹ ਜਿਹੜੇ ਭਗਵੰਤ ਮਾਨ ਜੀ ਨੇ ਇਨਕਲਾਬ ਜਿੰਦਾਬਾਦ ਤਾਂ ਕਹਿੰਦੇ ਆ, ਸਾਮਰਾਜਵਾਦ ਮੁਰਦਾਬਾਦ ਕਿਉਂ ਨਹੀਂ ਕਹਿੰਦੇ? ਜੇ ਸੱਚੀਓ ਭਗਤ ਸਿੰਘ ਦੇ ਵਾਰਸ ਹੋਣ, ਇਹ ਕਹਿਣ ਸਾਮਰਾਜਵਾਦ ਮੁਰਦਾਬਾਦ, ਪਰ ਸਾਮਰਾਜਵਾਦ ਮੁਰਦਾਬਾਦ ਇਹ ਨਹੀਂ ਕਹਿ ਸਕਦੇ, ਕਿਉਂਕਿ ਸਿਰਫ ਲੋਕਾਂ ਨੂੰ ਲੁਭਾਉਣ ਵਾਸਤੇ ਭਗਤ ਸਿੰਘ ਦੀ ਪੱਗ ਬੰਨ੍ਹੀ ਹੋਈ ਆ। ਇਹ ਪੁਸ਼ਤ ਪਨਾਹੀ ਸਾਮਰਾਜ ਦੀ ਕਰਦੇ ਨੇ, ਉਹਨਾਂ ਦੇ ਆਖੇ ਚੱਲਦੇ ਨੇ, ਸਾਰਾ ਕੁਝ ਉਹਨਾਂ ਨੂੰ ਦੇਣ ਲਈ ਤਹਾਊ ਨੇ ਤਾਂ ਤਾਂ ਕਿਸਾਨਾਂ ਦੀ ਬੇਇੱਜ਼ਤੀ ਕਰਕੇ ਉਹਨਾਂ ਨੂੰ ਮੀਟਿੰਗ ਦੇ ਵਿੱਚ ਉਠਾ ਦਿੱਤਾ ਨਾ।
ਪਰ ਫੋਟੋ ਤਾਂ ਅਜੇ ਵੀ ਭਗਵੰਤ ਮਾਨ ਸਾਹਿਬ ਹੋਰਾਂ ਦੇ ਦਫ਼ਤਰ 'ਚ ਸ਼ਹੀਦ ਭਗਤ ਸਿੰਘ ਜੀ ਦੀ ਲੱਗੀ ਹੈ ਅੱਜ ਵੀ।
ਦੇਖੋ, ਫੋਟੋ ਲਾਉਣ ਨਾਲ ਕੀ ਹੁੰਦਾ? ਬਾਬੇ ਨਾਨਕ ਦੀ ਫੋਟੋ ਲਾ ਕੇ, ਬਾਬੇ ਨਾਨਕ ਦਾ ਗੁਰੂ ਗ੍ਰੰਥ ਸਾਹਿਬ ਸਾਹਮਣੇ ਰੱਖ ਕੇ ਜਿਹੜੇ ਪੁਜਾਰੀ ਨੇ ਉਹਨਾਂ ਦੀ ਵਿਚਾਰਧਾਰਾ ਦੇ ਉਲਟ ਚੱਲ ਰਹੇ ਨੇ। ਤਾਂ ਫੋਟੋ ਲਾ ਕੇ ਭਗਵੰਤ ਮਾਨ ਜਿਹੜੇ ਹੈਗੇ ਨੇ ਮੁੱਖ ਮੰਤਰੀ, ਉਹ ਸਿਰਫ ਲੋਕਾਂ ਦੀ ਭਾਵ ਨੂੰ ਵਿਖਾਉਣਾ ਚਾਹੁੰਦੇ ਵੀ ਅਸੀਂ ਉਹ ਰਾਜ ਕਰ ਰਹੇ ਹਾਂ ਜਿਹੜਾ ਭਰਮ ਭੁਲੇਖਾ ਖੜਾ ਕਰਨਾ ਚਾਹੁੰਦਾ। ਪਰ ਫੋਟੋ ਦੇ ਪਿੱਛੇ ਜਿਹੜਾ ਰਾਜ ਆ ਉਹ ਸਾਮਰਾਜੀਆਂ ਦਾ, ਕਾਰਪੋਰੇਟ ਘਰਾਣਿਆਂ ਦਾ, ਉਹਨਾਂ ਦੀ ਪੁਸ਼ਤ ਪਨਾਹੀ। ਇਹ ਤਾਂ ਸਰਦਾਰ ਭਗਤ ਸਿੰਘ ਜਿਹੜੇ ਨੇ ਉਹਨਾਂ ਦੀ ਵਿਚਾਰਧਾਰਾ ਦੀ ਵੀ ਤੋਹੀਨ ਆ ਵੀ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਦੀ ਸੋਚ ਤੇ ਉਹਨਾਂ ਦੀ ਵਿਚਾਰਧਾਰਾ ਦੇ ਉਲਟ ਕੰਮ ਕੀਤਾ ਜਾ ਰਿਹਾ।
ਨਹੀਂ, ਭਗਤ ਸਿੰਘ ਦੀ ਵਿਚਾਰਧਾਰਾ ਦੇ ਉਲਟ ਕਿਵੇਂ ਚੱਲ ਰਹੇ ਆ ਭਗਵੰਤ ਮਾਨ, ਕਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ?
ਜਿਹੜਾ ਭਗਤ ਸਿੰਘ ਉਹਨਾਂ ਦਾ ਨਾਅਰਾ ਹੈ ਇਨਕਲਾਬ ਜਿੰਦਾਬਾਦ, ਇਨਕਲਾਬ ਦਾ ਮਤਲਬ ਸਾਰਿਆਂ ਲਈ ਸਾਰਾ ਕੁਝ ਬਰਾਬਰ ਤੇ ਸਾਮਰਾਜਵਾਦ ਮੁਰਦਾਬਾਦ, ਵੀ ਜਿਹੜੀਆਂ ਕਾਰਪੋਰੇਟ ਘਰਾਣੇ ਤੇ ਜਿਹੜੇ ਲੁਟੇਰੇ ਨੂੰ ਨਹੀਂ ਹੋਣੇ ਚਾਹੀਦੇ, ਤੇ ਲੁਟੇਰੇ ਤਾਂ ਉਹਦੇ ਉਹ ਬੈਠੇ ਦਾਅਵਾ ਹੀ ਇਸ ਗੱਲ ਲਈ ਮਾਰ ਰਹੇ ਨੇ ਵੀ ਇਹ ਤਾਂ ਜੀ ਜਿਹੜੇ ਕਿਸਾਨ ਨੇ ਇਹ ਜਿਹੜਾ ਭਾਰਤਮਾਲਾ ਪ੍ਰੋਜੈਕਟ ਰੋਕ ਲੈਂਦੇ ਨੇ ਉਹ ਕਿਹਦਾ? ਸਾਮਰਾਜੀਆਂ ਦਾ। ਇਹ ਜੀ ਪਾਈਪਲਾਈਨ ਰੋਕ ਲੈਂਦੇ ਨੇ ਉਹ ਕਿਹਦੀ ਆ? ਇਮੀਗ੍ਰੇਸ਼ਨਾਂ ਦੇ ਦਫ਼ਤਰਾਂ ਕੇ ਧਰਨੇ ਦਿੰਦੇ ਨੇ ਉਹ ਕਿਹਦੇ ਨੇ? ਉਹ ਸਾਰੇ ਸਾਮਰਾਜੀਆਂ ਦੀ ਲੁੱਟ ਤੇ ਉਹਨਾਂ ਵਾਸਤੇ ਬਣਾਏ ਹੋਏ ਨਾ। ਤਾਂ ਇੱਥੋਂ ਸਪਸ਼ਟ ਹੈ ਵੀ ਕੌਣ ਕਿਹਦੇ ਪੱਖ 'ਚ ਖੜਾ।
ਦੇਖੋ ਜੀ, ਸ਼ਹੀਦ ਭਗਤ ਸਿੰਘ ਅੱਜ ਵੀ ਜਿਉਂਦੇ ਨੇ। ਜੇ ਕਿਸੇ ਨੇ ਮਿਲਣਾ ਤਾਂ ਉਹਨਾਂ ਦੀਆਂ ਲਿਖਤਾਂ, ਉਹਨਾਂ ਦੀਆਂ ਹੱਥੀਂ ਲਿਖਤਾਂ ਜਿਹੜੀਆਂ ਨੇ ਉਹ ਪੜ੍ਹੀਆਂ ਜਾ ਸਕਦੀਆਂ ਨੇ। ਸ਼ਹੀਦੇ ਆਜ਼ਮ ਭਗਤ ਸਿੰਘ ਹੋਰਾਂ ਦੀ ਜੇਲ੍ਹ ਡਾਇਰੀ ਮੌਜੂਦ ਹੈ, ਉਹਨਾਂ ਦੇ ਲੇਖ ਲਿਖੇ ਮੌਜੂਦ ਨੇ, ਉਹਨਾਂ ਦੇ ਜਿਹੜੇ ਉਹਨਾਂ ਦੇ ਸਕੇ ਭਾਂਜੇ ਪ੍ਰੋਫੈਸਰ ਜਗਮੋਹਨ ਸਿੰਘ, ਉਹਨਾਂ ਦੀ ਲਿਖੀ ਇੱਕ ਵੱਡ ਆਕਾਰੀ ਕਿਤਾਬ ਹੈ ਸ਼ਹੀਦ ਭਗਤ ਸਿੰਘ ਤੇ ਸਾਥੀਆਂ ਦੀਆਂ ਲਿਖਤਾਂ, ਉਹ ਪੜ੍ਹੀ ਜਾ ਸਕਦੀ ਹੈ। ਸ਼ਹੀਦ ਭਗਤ ਸਿੰਘ ਦੇ ਚੋਣਵੇਂ ਵਿਚਾਰ ਕਿਤਾਬ ਪੜ੍ਹੀ ਜਾ ਸਕਦੀ ਹੈ। ਫਿਰ ਪਤਾ ਲੱਗ ਜਾਂਦਾ ਕਿ ਸ਼ਹੀਦ ਭਗਤ ਸਿੰਘ ਕੀ ਆ, ਉਹ ਚਾਹੁੰਦੇ ਕੀ ਆ, ਉਹਨਾਂ ਦੀ ਵਿਚਾਰਧਾਰਾ ਕੀ ਹੈ। ਔਰ ਜੋ ਕੁਝ ਪਿਛਲੇ 2 ਦਿਨਾਂ 'ਚ ਪੰਜਾਬ ਦੇ ਵਿੱਚ ਹੋਇਆ, ਕਿਸਾਨ ਫੜੇ, ਫੜੋ ਫੜੀ ਚੱਲੀ, ਜੇਲ੍ਹਾਂ 'ਚ ਗਏ, ਕੀ ਉਹ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਹੈ ਜਾਂ ਭਗਤ ਸਿੰਘ ਦੀ ਵਿਚਾਰਧਾਰਾ ਤੋਂ ਉਲਟ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ? ਅਵਤਾਰ ਸਿੰਘ ਜੀ, ਜੇਕਰ ਆਪਾਂ ਗੱਲ ਕਰੀਏ, ਜਦੋਂ ਕੇਂਦਰ ਵੱਲ ਮੋਰਚਾ ਲਾਉਣ ਤੁਸੀਂ ਜਾਂਦੇ ਹੋ, ਕਿਸਾਨ ਜਾਂਦੇ ਨੇ, ਤਾਂ ਉਦੋਂ ਮਾਨ ਸਾਹਿਬ ਤੇ ਇਹਨਾਂ ਦੀ ਸਰਕਾਰ ਕਹਿੰਦੀ ਆ ਵੀ ਆਪਦੇ ਦੇਸ਼ ਦੀ ਰਾਜਧਾਨੀ ਹੈ, ਉੱਥੇ ਜਾਣਾ ਕਿਸਾਨਾਂ ਦਾ ਹੱਕ ਬਣਦਾ ਤੇ ਇਹਦੇ 'ਚ ਗਲਤ ਕੋਈ ਨਹੀਂਗਾ ਤੇ ਕੇਂਦਰ ਸਰਕਾਰ ਧੱਕਾ ਕਰ ਰਹੀ ਹੈ। ਪਰ ਜਦੋਂ ਤੁਸੀਂ ਕੱਲ ਚੰਡੀਗੜ੍ਹ ਜਾ ਰਹੇ ਸੀ ਤਾਂ ਉਦੋਂ ਉਹਨਾਂ ਦਾ ਫਿਰ ਵਰਤਾਓ ਬਦਲ ਕਿਵੇਂ ਗਿਆ?
ਦੇਖੋ, ਵਰਤਾਓ ਬਦਲਿਆ ਨਹੀਂ, ਵਰਤਾਓ ਉਹੀ ਹੈ, ਕਿਉਂਕਿ ਚੰਡੀਗੜ੍ਹ ਜਾਣ ਤੋਂ ਤਾਂ ਰੋਕਿਆ, ਉਲਟਾ ਨਾਲ ਉਹ ਕਮੈਂਟ ਕਰਦੇ ਨੇ। ਉਹ ਇੱਕ ਐਮਾਜ਼ੋਨ ਦੀ ਕੰਪਨੀ ਦਾ ਫਿਕਰ ਕਰ ਰਹੇ ਨੇ ਵੀ ਉਹਦੇ ਟਰੱਕ ਜਿਹੜੇ ਵਲ ਕੇ ਆਉਂਦੇ ਨੇ, ਰਸਤੇ ਰੋਕੇ ਹੋਏ ਨੇ। ਰਸਤੇ ਜਿਹੜੇ ਦਿੱਲੀ ਜਾ ਰਹੇ ਉਹਨਾਂ ਥੋੜੀ ਰੋਕੇ ਆ, ਹਰਿਆਣੇ ਦੀ ਗਵਰਨਮੈਂਟ ਨੇ ਰੋਕੇ ਹੋਏ ਆ। ਔਰ ਭਗਵੰਤ ਮਾਨ ਜੀ ਨਾ ਸਿਰਫ ਚੰਡੀਗੜ੍ਹ ਵੜਨ ਤੋਂ ਸਾਨੂੰ ਰੋਕ ਰਹੇ ਨੇ, ਉਹਨਾਂ ਮੋਰਚਿਆਂ ਖਿਲਾਫ ਵੀ ਬੋਲ ਰਹੇ ਨੇ ਕਿ ਉਹ ਜੀ ਰਸਤੇ ਰੋਕ ਕੇ ਬੈਠੇ ਹੋਏ ਨੇ, ਉਹ ਰੇਲਾਂ ਰੋਕ ਲੈਂਦੇ ਨੇ, ਇਸ ਕਰਕੇ ਸਾਡਾ ਸਮਾਨ ਨਹੀਂ ਉਧਰੋਂ ਆ ਰਿਹਾ, ਸਾਡੇ ਜਿਹੜੇ ਇਨਵੈਸਟਰ ਉਹ ਨਹੀਂ ਆ ਰਹੇ, ਤੇ ਉਹਨਾਂ ਤੇ ਵੀ ਉਹ ਹਮਲਾ ਕਰ ਰਹੇ ਨੇ। ਉਹ ਕੇਂਦਰ ਦੀ ਸਰਕਾਰ ਦੇ ਖਿਲਾਫ ਜਾਂ ਹਰਿਆਣੇ ਦੀ ਸਰਕਾਰ ਦੇ ਖਿਲਾਫ ਬੋਲਣ ਲਈ ਤਿਆਰ ਨਹੀਂ ਹੈਗੇ, ਉਲਟਾ ਹਮਲਾ ਕਰ ਰਹੇ ਨੇ ਵੀ ਰੋਡ ਰੋਕ ਕੇ ਬੈਠੇ ਹੋਏ ਨੇ। ਉਹ ਇੱਕ ਤੋਂ ਦੋ ਰੋਡ ਉਹ ਪਹਿਲਾਂ ਰੋਕੀ ਬੈਠੇ ਨੇ ਤੇ ਤੀਜਾ ਰੋਡ ਚੰਡੀਗੜ੍ਹ ਆ ਕੇ ਆਹ ਜਿਹੜੇ ਐਸਕੇਐਮ ਵਾਲੇ ਰੋਕ ਲੈਣਗੇ। ਇਸ ਕਰਕੇ ਉਹ ਸਮੂਹ ਕਿਸਾਨੀ ਦੇ ਉੱਤੇ ਹਮਲਾ ਬੋਲ ਰਹੇ ਨੇ, ਨਾ ਸਿਰਫ ਉਹਨਾਂ ਦੇ ਉੱਤੇ, ਕੇਂਦਰ ਦੇ ਨਾਲ ਘਿਓ ਖਿਚੜੀ ਨੇ, ਜਦ ਕਿ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਉਹ ਰਸਤਾ ਕੇਂਦਰ ਨੇ ਰੋਕਿਆ ਹੋਇਆ ਤੇ ਆਓ ਅਸੀਂ ਇੱਥੇ ਜਗ੍ਹਾ ਦਿੰਨੇ ਆ, ਕਿਉਂਕਿ ਚੰਡੀਗੜ੍ਹ 'ਚ ਪ੍ਰਦਰਸ਼ਨ ਕਰਨਾ ਸਿਰਫ ਪੰਜਾਬ ਦੇ ਖਿਲਾਫ ਨਹੀਂ ਹੈਗਾ। ਚੰਡੀਗੜ੍ਹ ਰਾਜਧਾਨੀ, ਉੱਥੇ ਗਵਰਨਰ ਵੀ ਬੈਠਾ ਹੈ, ਦਿੱਲੀ ਦੇ ਖਿਲਾਫ ਵੀ ਉੱਥੋਂ ਬਹਿ ਕੇ ਲੜਿਆ ਜਾ ਸਕਦਾ। ਸੋ ਇਹ ਸਾਰਾ ਭਰਮ ਭੁਲੇਖਾ ਪਾਉਣ ਲਈ ਜਿਹੜਾ ਲੱਗੇ ਹੋਏ ਨੇ, ਉਹ ਨਾ ਸਿਰਫ ਇਸ ਮੋਰਚੇ ਦੇ ਖਿਲਾਫ ਨੇ, ਉਸ ਮੋਰਚੇ ਦੇ ਖਿਲਾਫ ਨੇ। ਕਿਉਂ ਨੇ? ਕਿਉਂਕਿ ਜਦੋਂ ਹਰਿਆਣਾ ਦੀ ਪੁਲਿਸ ਨੇ ਆ ਕੇ ਅੱਥਰੂ ਗੈਸ ਦੇ ਗੋਲੇ ਸੱਟੇ ਨੇ, ਉਦੋਂ ਪੰਜਾਬ ਦੇ ਲੋਕਾਂ ਦੀ ਰਾਖੀ ਨਹੀਂ ਕਰ ਸਕੇ। ਜਦੋਂ ਸ਼ੁਭਕਰਮਨ ਨੂੰ ਗੋਲੀ ਮਾਰ ਦਿੱਤੀ ਗਈ, ਉਦੋਂ ਰਾਖੀ ਨਹੀਂ ਕਰ ਸਕੇ, ਤਾਂ ਉਹ ਰਾਖੀ ਕਰਨ ਦੀ ਬਜਾਏ ਉਲਟਾ ਕਿਸਾਨਾਂ ਨੂੰ ਹੀ ਦੋਸ਼ੀ ਬਣਾ ਰਹੇ ਨੇ ਕਿ ਇਹਨਾਂ ਨੇ ਜਿਹੜੇ ਰਸਤੇ ਰੋਕੇ ਹੋਏ ਨੇ। ਜੀ।
ਦੋਸਤੋ, ਤੁਸੀਂ ਸੁਣਿਆ, ਸੰਯੁਕਤ ਕਿਸਾਨ ਮੋਰਚੇ ਨੇ ਚੈਲੰਜ ਕਰ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੁਣੇ-ਹੁਣੇ ਸਮਾਪਤ ਹੋਈ ਹੈ। ਇਹ ਆਗੂ ਬਾਹਰ ਆਏ ਨੇ। ਕਿਸਾਨਾਂ ਨੇ ਸਿੱਧੇ ਰੂਪ ਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਚੈਲੰਜ ਕੀਤਾ ਹੈ ਕਿ ਸਾਡੇ ਨਾਲ ਡਿਬੇਟ ਕਰ, ਬਹਿਸ ਕਰੋ ਔਰ ਕਿਹਾ ਕਿ ਅਸੀਂ ਤੁਹਾਨੂੰ ਤਰੀਕ ਦਿੰਨੇ ਆ ਜਾਂ ਤੁਸੀਂ ਸਾਥੋਂ ਲਓ, ਚੈਨਲਾਂ ਦੇ ਸਾਹਮਣੇ ਸਾਡੇ ਨਾਲ ਉਵੇਂ ਬਹਿਸ ਕਰੋ ਜਿਵੇਂ ਤੁਸੀਂ ਸਿਆਸੀ ਪਾਰਟੀਆਂ ਨੂੰ ਬਹਿਸ ਕਰਨ ਦਾ ਸੱਦਾ ਦਿੱਤਾ ਸੀ। ਕਿਸਾਨਾਂ ਨੇ ਚੈਲੰਜ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਤੁਸੀਂ ਕਹਿੰਦੇ ਹੋ ਕਿ ਸਾਡੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ। ਕਿਸਾਨ ਆਗੂ ਕਹਿੰਦੇ ਅਸੀਂ ਸਿਰਫ 4-5 ਆਗੂ ਆਵਾਂਗੇ, ਤੁਸੀਂ 4-5 ਮੰਤਰੀ ਆ ਜਾਓ, ਅਸੀਂ ਸਿੱਧ ਕਰਾਂਗੇ ਕਿ ਸਾਡੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਹਨ ਸਾਰੀਆਂ ਹੀ, ਤੇ ਤੁਸੀਂ ਸਿੱਧ ਕਰ ਦੇਣਾ ਕਿ ਜਿਹੜੀਆਂ ਮੰਗਾਂ ਲੈ ਕੇ ਅਸੀਂ ਤੁਹਾਡੇ ਕੋਲ ਗਏ ਸੀ ਉਹ ਪੰਜਾਬ ਨਾਲ ਨਹੀਂ ਸੰਬੰਧਿਤ, ਉਹ ਸੈਂਟਰ ਨਾਲ ਸੰਬੰਧਿਤ ਨੇ, ਤਾਂ ਅਸੀਂ ਤੁਹਾਨੂੰ ਮੰਨ ਜਾਵਾਂਗੇ। ਕਿਸਾਨ ਆਗੂਆਂ ਨੇ ਅੱਜ ਇਹ ਵੀ ਕਿਹਾ ਕਿ 10 ਤਰੀਕ ਨੂੰ, 10 ਮਾਰਚ ਨੂੰ ਸਾਰੇ ਪੰਜਾਬ ਦੇ ਜਿੰਨੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰਾਂ ਦੇ ਘਿਰਾਓ ਕੀਤੇ ਜਾਣਗੇ, ਉਹਨਾਂ ਦੇ ਘਰਾਂ ਦੇ ਅੱਗੇ ਧਰਨੇ ਲਾਏ ਜਾਣਗੇ। ਔਰ ਇਹ ਵੱਡੇ ਫੈਸਲੇ ਜਿਹੜੇ ਨੇ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਲਏ ਨੇ। ਆਪਣੇ ਨਾਲ ਹਰਿੰਦਰ ਲੱਖੋਵਾਲ ਜੀ ਨੇ। ਹੁਣੇ-ਹੁਣੇ ਪ੍ਰੈਸ ਕਾਨਫਰੰਸ ਖਤਮ ਹੋਈ ਆ। ਪ੍ਰਧਾਨ ਜੀ, ਮੁੱਖ ਰੂਪ 'ਚ ਜੇ ਅੱਜ ਮੰਨਿਆ ਜਾਵੇ ਤਾਂ ਮੀਟਿੰਗ ਦਾ ਨਿਚੋੜ ਕੀ ਕੱਢਿਆ ਤੁਸੀਂ, ਕੀ ਐਲਾਨ ਕੀਤਾ?
ਕਿਉਂਕਿ ਪਿਛਲੇ ਦਿਨੀਂ ਜਦ ਅਸੀਂ 5 ਤਰੀਕ ਨੂੰ ਅੰਦੋਲਨ ਲਈ ਸੱਦਾ ਦਿੱਤਾ ਸੀ, ਅਸੀਂ ਬਕਾਇਦਾ ਪ੍ਰਸ਼ਾਸਨ ਨੂੰ, ਚੰਡੀਗੜ੍ਹ ਨੂੰ ਲਿਖਿਆ ਸੀ ਵੀ ਸਾਨੂੰ 34 ਦੇ ਵਿੱਚ ਜਗ੍ਹਾ ਦਿੱਤੀ ਜਾਵੇ ਜਿੱਥੇ ਬੈਠ ਕੇ ਅਸੀਂ ਆਪਦੀਆਂ ਮੰਗਾਂ ਲਈ, ਆਪਦਾ ਸੰਘਰਸ਼ ਲਈ ਅਸੀਂ ਉੱਥੇ ਬੈਠ ਸਕੀਏ। ਅਸੀਂ ਕੋਈ ਅਣਮਿੱਥੇ ਸਮੇਂ ਲਈ ਨਹੀਂ ਸੀ, ਸਾਡਾ 5-7 ਦਿਨਾਂ ਦਾ ਪ੍ਰੋਗਰਾਮ ਸੀ ਤੇ ਉਸ ਲਈ ਅਸੀਂ ਇਹਨਾਂ ਨੂੰ, ਸਰਕਾਰ ਨੂੰ ਵੀ ਦੱਸਿਆ ਵੀ ਆ ਸਾਡੀਆਂ ਮੰਗਾਂ ਤੁਸੀਂ ਮੰਗੀਆਂ ਹੋਈਆਂ 12, ਇਹ ਲਾਗੂ ਕਰੋ। ਖੇਤੀ ਨੀਤੀ ਖਰੜਾ ਉਹਨੂੰ ਤੁਸੀਂ ਵਿਧਾਨ ਸਭਾ 'ਚ ਰੱਦ ਕਰੋ। ਉਹ ਇਹਨਾਂ ਨੇ ਚਲੋ ਵਿਧਾਨ ਸਭਾ 'ਚ ਰੱਦ ਕਰਤਾ ਸੀ। ਉਹ ਪਹਿਲੇ ਉਦੋਂ ਜਦੋਂ ਮੀਟਿੰਗ ਕੀਤੀ ਮਾਨ ਸਾਹਿਬ ਨਾਲ, 3 ਤਰੀਕ ਨੂੰ ਇਹਨਾਂ ਦਾ ਸੱਦਾ ਆ ਗਿਆ ਸਾਨੂੰ ਮੀਟਿੰਗ ਦਾ। 3 ਨੂੰ ਬੜੇ ਵਧੀਆ ਮਾਹੌਲ 'ਚ 1.5 ਘੰਟਾ ਅਸੀਂ ਮੀਟਿੰਗ ਕੀਤੀ। ਉਹ 'ਚ ਅਸੀਂ ਧੰਨਵਾਦ ਵੀ ਕੀਤਾ ਵੀ ਤੁਸੀਂ ਇਹ ਰੱਦ ਕਰਤਾ। ਬਾਕੀ ਜਦ ਮੰਗਾਂ ਤੇ ਗੱਲਬਾਤ ਆਈ, ਤੇ ਫਿਰ ਉਹ ਆਨਾਕਾਨੀ ਕਰਨ ਲੱਗ ਗਏ। ਇੱਕ ਮੰਗ ਉਹਨਾਂ ਨੇ ਮੰਨੀ ਵੀ 1 ਤਰੀਕ ਨੂੰ ਆਪਾਂ ਝੋਨਾ ਕਰ ਦਾਂਗੇ, ਜਿਹੜੀ ਲਵਾਈ ਆ। ਅਸੀਂ ਕਿਹਾ ਤੁਸੀਂ ਲੇਟ ਕਰਦੇ ਹੋ, ਉਹਦੇ ਕਰਕੇ ਝੋਨਾ ਨਹੀਂ ਪੱਕਦਾ, ਸਾਨੂੰ ਕੱਟ ਲੱਗਦੀ ਆ। ਫਿਰ ਅਸੀਂ ਕਿਹਾ ਵੀ ਜਿਹੜਾ 2-300 ਰੁਪਏ ਸਾਡਾ ਪਿਛਲੀ ਵਾਰੀ ਖਰਾਬ ਹੋਇਆ ਤੁਹਾਡੀ ਸਰਕਾਰ 'ਚ, ਸਾਤੋਂ ਲੁੱਟਿਆ ਗਿਆ, ਉਹਦਾ ਜ਼ਿੰਮੇਵਾਰ ਕੌਣ ਆ? ਕੋਆਪਰੇਟਿਵ 'ਚ ਇੰਨੀ ਨੇਰ ਕਰਦੀ ਆ, ਸਾਰਾ ਕੋਆਪਰੇਟਿਵ ਮਰ ਗਿਆ, ਉਹਦਾ ਜ਼ਿੰਮੇਵਾਰ ਕੌਣ ਆ? ਤੇ ਸਾਡੀਆਂ ਮੰਗਾਂ ਜਿਹੜੀਆਂ ਪਿਛਲੀਆਂ, ਜਿਵੇਂ ਵਨ ਟਾਈਮ ਸੈਟਲਮੈਂਟ ਸਕੀਮ, ਅਵਾਰਾ ਪਸ਼ੂਆਂ ਦੀ ਗੱਲ, ਤੁਹਾਡੇ ਪੰਜ ਮੈਂਬਰਾਂ ਤੇ ਜਿਹੜੀ ਆ ਫਸਲਾਂ ਤੇ ਐਮਐਸਪੀ, ਤੁਸੀਂ ਆਪ ਕਿਹਾ ਸੀ ਅਸੀਂ ਸਾਰੀਆਂ ਦੇ ਦੇਵਾਂਗੇ।
ਮੇਰਾ ਇੱਕ ਇੱਥੇ ਸਵਾਲ ਹੈ, ਜਿਵੇਂ ਮੁੱਖ ਮੰਤਰੀ ਨੇ ਪੂਰੇ ਪੰਜਾਬ ਨੂੰ ਕਿਹਾ ਕਿ ਇਹਨਾਂ ਦੀਆਂ ਮੰਗਾਂ ਤਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਸੀ, ਪਰ ਜਦੋਂ ਤੁਸੀਂ ਮੀਟਿੰਗ ਕਰ ਰਹੇ ਸੀ ਉਹਨਾਂ ਨਾਲ, ਕੀ ਉਦੋਂ ਵੀ ਉਹਨਾਂ ਨੇ ਤੁਹਾਨੂੰ ਇਹ ਗੱਲ ਆਖੀ ਸੀ ਵੀ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਨਹੀਂ?
ਨਹੀਂ, ਉਦੋਂ ਕੋਈ ਗੱਲ ਨਹੀਂ ਆਖੀ। ਅੱਜ ਤੋਂ 12-13 ਮਹੀਨੇ ਪਹਿਲਾਂ ਦਸੰਬਰ 2023 ਦੇ ਵਿੱਚ 12 ਮੰਗਾਂ ਸਾਡੇ ਨਾਲ ਲਿਖਤੀ ਸਮਝੌਤਾ ਹੋਇਆ ਹੋਇਆ, ਮੇਰੇ ਕੋਲ ਹੈਗਾ ਰਿਕਾਰਡ, ਤੁਹਾਨੂੰ ਮੈਂ ਦੇ ਦੂੰਗਾ ਬਾਅਦ ਦੇ ਵਿੱਚ। ਉਹਦੇ ਚ ਅਵਾਰਾ ਡੰਗਰਾਂ ਕੀ ਉਹ ਸੈਂਟਰ ਨਾਲ ਸੰਬੰਧਿਤ ਆ? ਵਨ ਟਾਈਮ ਸੈਟਲਮੈਂਟ ਉਹ ਉਹਨਾਂ ਨਾਲ ਸੰਬੰਧਿਤ ਆ? ਨੌਕਰੀਆਂ ਜਿਹੜੀਆਂ ਸਾਡੇ ਸ਼ਹੀਦ ਹੋਏ ਨੇ, ਕਿੰਨੇ ਸਾਲ ਹੋ ਗਏ, 3 ਸਾਲ ਹੋ ਗਏ ਸਰਕਾਰ ਬਣੀ ਨੂੰ, ਕੀ ਉਹਨਾਂ ਨਾਲ ਸੰਬੰਧਿਤ ਆ? ਉਸ ਤੋਂ ਬਾਅਦ ਲਿਫਟ ਪੰਪਾਂ ਨੂੰ ਗੱਲ ਸੀ, ਉਹ ਉਹਨਾਂ ਨਾਲ ਸੰਬੰਧਿਤ ਆ? ਜਿਹੜੀ ਅਵਾਰਾ ਪਸ਼ੂਆਂ, ਡੰਗਰਾਂ, ਕੁੱਤਿਆਂ ਦੀ ਗੱਲ ਆ, 31 ਮਾਰਚ 2024 ਤੱਕ ਸਾਨੂੰ ਲਿਖ ਕੇ ਦਿੱਤਾ ਸੀ ਵੀ ਮੈਂ 1000 ਏਕੜ ਜਿਹੜਾ ਜਗ੍ਹਾ ਪਈ ਆ ਪਟਿਆਲੇ ਕੋਲ, ਉੱਥੇ ਮੈਂ ਇੰਤਜ਼ਾਮ ਕਰ ਦੂੰਗਾ। ਇਹ ਅਜੇ ਤੱਕ ਇੰਤਜ਼ਾਮ ਹੋਇਆ? ਉਹ ਕਿਸਾਨਾਂ ਨਾਲ ਵੀ ਨਹੀਂ ਸੰਬੰਧਿਤ, ਉਹ ਤੁਹਾਡੇ ਨਾਲ ਵੀ ਸੰਬੰਧਿਤ ਆ। ਤੁਹਾਨੂੰ ਵੀ ਡੰਗਰ ਮਾਰਦੇ ਆ, ਸਾਨੂੰ ਵੀ ਮਾਰਦੇ ਆ। ਇਸ ਤਰ੍ਹਾਂ ਪਾਲਤੂ ਡੰਗਰ ਜਿਹੜੇ ਝੁੰਡਾਂ ਦੇ ਝੁੰਡ ਤੁਰੇ ਫਿਰਦੇ ਨੇ ਸੜਕਾਂ ਤੇ, ਅਸੀਂ ਕਿਹਾ ਉਹਨਾਂ ਤੇ ਕਾਨੂੰਨ ਆ, ਰੱਸੀ ਤੋਂ ਬਿਨਾਂ, ਸੰਗਲ ਤੋਂ ਬਿਨਾਂ ਉਹਨੂੰ ਬਾਹਰ ਨਹੀਂ ਕੱਢਿਆ ਜਾ ਸਕਦਾ, ਉਹਦੇ ਤੇ ਤੁਸੀਂ ਰੋਕ ਲਾਓ। ਦੂਸਰਾ ਅਸੀਂ ਕਿਹਾ ਸਾਡੇ ਜਿਹੜੇ ਖੇਤ ਨੇ, ਉਹਦੇ 'ਚ ਰੋਜ਼ ਤੇ ਸੂਰ ਨੁਕਸਾਨ ਕਰਦੇ ਆ। ਉਹ ਉਦੋਂ ਅਸੀਂ ਕਹਿ ਕੇ ਆਏ ਸੀ, ਉਦੋਂ 315 ਬੋਰ ਕਰਤੀ ਸੀ ਵੀ ਦੋ ਹੀ ਰਫਲਾਂ ਕਰੋ ਤੇ ਉਹਦੇ ਪਰਮਿਟ ਜਿਹੜੇ ਆ ਬੜੇ ਗੁੰਝਲਦਾਰ ਨੇ, ਉਹਦੇ ਪਰਮਿਟ ਜਿਵੇਂ ਪਹਿਲੀਆਂ ਸਰਕਾਰਾਂ ਸੀ ਕੈਪਟਨ ਸਾਹਿਬ ਵੇਲੇ, ਉਹਦੇ ਹਿਸਾਬ ਨਾਲ ਉਹੀ ਪਰਮਿਟ ਤੁਸੀਂ ਸਾਨੂੰ ਜਾਰੀ ਕਰੋ।
ਅੱਛਾ, ਜਿਹੜਾ ਪਹਿਲਾਂ ਚੰਡੀਗੜ੍ਹ ਜਾਣ ਦਾ ਐਕਸ਼ਨ ਰੱਖਿਆ ਸੀ, ਉਹ ਫਿਰ ਹੁਣ ਇੱਕ ਵਾਰ ਰੋਕ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ?
ਹਾਂ, ਕਿਉਂਕਿ ਮੋਰਚੇ ਕਾਫੀ ਚੱਕੇ ਗਏ ਨੇ, ਥੋੜੇ ਜਗ੍ਹਾ ਮੋਰਚੇ ਸੀ, ਸਾਡੇ ਬੰਦੇ ਵੀ ਛੱਡ ਦਿੱਤੇ ਗਏ ਨੇ, ਇੱਕ ਦੋ ਬੰਦਿਆਂ ਤੋਂ ਕਰਕੇ ਉਹ ਛੱਡ ਦਿੱਤੇ ਜਾਣਗੇ। ਉਹ ਅਸੀਂ ਮੋਰਚੇ ਉਠਾ ਲਏ ਨੇ। ਅਗਲਾ
ਕੀ ਪੰਜਾਬ ਦੇ ਕਿਸਾਨਾਂ ਦੇ ਵਿੱਚ ਇਹਦੇ ਨਾਲ ਨਿਰਾਸ਼ਤਾ ਨਹੀਂ ਜਾਊਗੀ ਕਿ ਵੱਡਾ ਐਕਸ਼ਨ ਸੰਯੁਕਤ ਮੋਰਚੇ ਨੇ ਰੱਖਿਆ ਸੀ ਤੇ ਉਹ ਸਰਕਾਰ ਨੇ ਫੇਲ ਕਰ ਦਿੱਤਾ ਤੇ ਸੰਯੁਕਤ ਮੋਰਚਾ ਹੁਣ ਆਪਣੇ ਐਕਸ਼ਨ ਤੋਂ ਹੀ ਪਿੱਛੇ ਹਟ ਗਿਆ?
ਨਹੀਂ, ਉਹ ਐਕਸ਼ਨ ਅਸੀਂ ਪਹਿਲਾਂ ਹੀ ਪਿੱਛੇ ਲੋਕ ਚਲੇ ਗਏ ਸੀ, ਥੋੜੇ ਐਕਸ਼ਨ ਰਹਿ ਗਿਆ ਸੀਗਾ। ਅੱਜ ਕੱਲ੍ਹ ਦੇ ਵਿੱਚ ਦੁਬਾਰਾ ਐਕਸ਼ਨ ਅਸੀਂ ਦਿੱਤਾ। 7 ਤਰੀਕ ਨੂੰ ਅਸੀਂ ਮੀਟਿੰਗਾਂ ਸੱਦ ਲਈਆਂ ਸਾਰੇ ਜ਼ਿਲ੍ਹਿਆਂ 'ਚ ਤੇ 10 ਤਰੀਕ ਨੂੰ ਅਸੀਂ ਜਿੰਨੇ ਐਮਐਲਏ ਇਹਨਾਂ ਦੇ ਹੁਕਮਰਾਨ ਪਾਰਟੀ ਦੇ ਮਿਨਿਸਟਰ ਨੇ, ਉਹਨਾਂ ਦੇ ਦਰਾਂ ਦੇ ਮੂਹਰੇ 11 ਤੋਂ 3 ਵਜੇ ਤੱਕ ਅਸੀਂ ਉਹਨਾਂ ਦੇ ਮੂਹਰੇ ਧਰਨੇ ਦੇਵਾਂਗੇ ਅਤੇ ਉਹਨਾਂ ਨੂੰ ਕਹਾਂਗੇ ਵੀ ਤੁਹਾਡੀ ਸਰਕਾਰ ਗਲਤ ਕਰ ਰਹੀ ਆ, ਤੁਸੀਂ ਸਾਡੀਆਂ ਗੱਲਾਂ ਮੰਨੀਆਂ ਹੋਈਆਂ ਨਹੀਂ ਮੰਨ ਰਹੇ, ਉਹਨਾਂ ਨੂੰ ਫੌਰੀ ਤੌਰ ਤੇ ਤੁਸੀਂ ਲਾਗੂ ਕਰੋ।
ਹਰਿੰਦਰ ਲੱਖੋਵਾਲ ਜੀ ਹੋਰਾਂ ਨੇ ਤੁਹਾਨੂੰ ਦੱਸਿਆ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।